ਧਮਾਕੇ ਵੀ ਸੁਣ ਰਹੇ ਸੀ, ਨਾਲ ਵਰਤਾਈ ਵੀ ਜਾ ਰਹੇ।
ਉਹ ਬੰਬ ਲਈ ਖੜੇ ਆ, ਅਸੀਂ ਲੰਗਰ ਲਈ ਖੜੇ ਆ ਜੀ।
ਖੜੇ ਆ, ਬੰਬ ਲਈ ਖੜੇ ਵੀਰੇ।
ਫਰਕ ਤਾਂ ਹੈ, ਅਸੀਂ ਲੰਗਰ ਲਈ ਖੜੇ ਆ ਜੀ, ਉਹ ਬੰਬ ਲਈ ਖੜੇ ਆ। ਅਸੀਂ ਪੜ੍ਹੇ ਲਿਖੇ ਹੋ ਕੇ ਇੱਥੇ ਅੱਜ ਬੈਠੇ ਆ, ਆਪਣੇ ਹੱਕਾਂ ਲਈ ਬੈਠੇ ਆ ਤੇ ਸਾਨੂੰ ਸਮਝ ਨਹੀਂ ਆਉਂਦਾ ਕਿ ਸਰਕਾਰ ਸਾਡੇ ਨਾਲ ਇਦਾਂ ਕਿਉਂ ਕਰ ਰਹੀ ਹੈ। ਕਦੇ ਨਹੀਂ ਦੇਖਿਆ ਇਹੋ ਜਿਹਾ ਚੀਜ਼। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਅਸੀਂ ਕਦੇ ਨਹੀਂ ਦੇਖਿਆ। ਪਾਪਾ ਕਹਿੰਦੇ ਅਸੀਂ ਆਪਣੀ ਜਵਾਨੀ 'ਚ ਨਹੀਂ ਦੇਖਿਆ, ਤੁਸੀਂ ਕਿੱਥੋਂ ਦੇਖ ਲੈਣਾ ਇੰਨਾ ਕੁਝ।
ਲੰਗਰ ਉਧਰ ਵੀ ਭੇਜਿਆ ਬਾਰਡਰ ਪਾਰ ਕਿ ਨਹੀਂ?
ਹਾਂਜੀ ਹਾਂ, ਸੋ ਅਸੀਂ ਤਾਂ ਕਿਹਾ ਵੀ ਲੋ ਖਾਓ, ਸਾਡੇ ਭਾਈ ਆ ਜੀ।
ਤਾਂ ਸ਼ੰਭੂ ਪੰਜਾਬੀਆਂ ਦਾ ਇਕੱਠ ਲਗਾਤਾਰ ਵੱਧਦਾ ਜਾ ਰਿਹਾ ਹੈ, ਰਾਸ਼ਨ ਪਾਣੀ ਵੀ ਵੱਧ ਪਹੁੰਚ ਰਿਹਾ ਹੈ। ਲੋਕਲ ਸੰਗਤਾਂ ਨੇ ਪੂਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੱਕ ਲਈ। ਭੈਣ ਹੋਣੀ ਬੜੀ ਰੀਝ ਦੇ ਨਾਲ ਲੰਗਰ ਵਰਤਾ ਰਹੇ ਨੇ। ਸਤਿ ਸ਼੍ਰੀ ਅਕਾਲ ਭੈਣੇ, ਕਿੱਥੋਂ ਆਏ ਤੁਸੀਂ?
ਰਾਜਪੁਰੇ ਤੋਂ ਹਾਂ ਜੀ ਅਸੀਂ। ਵੈਸੇ ਅਸੀਂ ਅੰਬਾਲੇ ਤੋਂ ਹਾਂ ਜੀ। ਜਿਹੜਾ ਸਾਡਾ ਲੰਗਰ ਹੈ ਇਹ ਸਾਰੇ ਸਾਡੇ ਅੰਬਾਲੇ ਤੋਂ ਆਇਆ ਜੀ। ਹਾਂਜੀ।
ਧਮਾਕੇ ਵੀ ਸੁਣ ਰਹੇ ਸੀ, ਨਾਲ ਵਰਤਾਈ ਵੀ ਜਾ ਰਹੇ ਸੀ।
ਹਾਂਜੀ, ਉਹ ਬੰਬ ਲਈ ਖੜੇ ਆ, ਅਸੀਂ ਲੰਗਰ ਲਈ ਖੜੇ ਆ ਜੀ।
ਖੜੇ ਆ, ਬੰਬ ਲਈ ਖੜੇ ਵੀਰੇ।
ਫਰਕ ਤਾਂ ਹੈ, ਅਸੀਂ ਲੰਗਰ ਲਈ ਖੜੇ ਆ ਜੀ, ਉਹ ਬੰਬ ਲਈ ਖੜੇ ਆ।
ਲੰਗਰ ਉਧਰ ਵੀ ਭੇਜਿਆ ਬਾਰਡਰ ਪਾਰ ਕਿ ਨਹੀਂ ਹਜੇ?
ਹਾਂਜੀ ਹਾਂ, ਸੋ ਅਸੀਂ ਤਾਂ ਕਿਹਾ ਵੀ ਲੋ ਖਾਓ, ਸਾਡੇ ਭਾਈ ਆ ਜੀ। ਸਾਰੀ ਜਗ੍ਹਾ ਚੱਲ ਰਹੀ ਹੈ ਜੀ।
ਕਿਉਂਕਿ ਇੱਕ ਬਹੁਤ ਜਾਇਜ਼ ਮੰਗ ਹੈ ਐਮਐਸਪੀ ਦੀ। ਇੱਥੇ ਤਾਂ ਐਮਆਰਪੀ ਤੇ ਚੀਜ਼ਾਂ ਵਿਕਦੀਆਂ, ਕਿਸਾਨ ਐਮਐਸਪੀ ਦੀ ਗੱਲ ਕਰਦਾ।
ਨਜਾਇਜ਼ ਨਹੀਂ ਹੈ, ਜ਼ਿਮੀਂਦਾਰ ਦੀ ਕੋਈ ਵੀ ਮੰਗ ਨਜਾਇਜ਼ ਨਹੀਂ। ਕਿਸੇ ਨੂੰ ਸ਼ੌਂਕ ਨਹੀਂ ਆਉਂਦਾ ਜੀ ਕਿ ਉਹ ਘਰੋਂ ਆ ਕੇ ਇੱਥੇ ਖਰਾਬ ਹੋ ਗਿਆ ਹੈ। ਮਜਬੂਰੀ ਹੈ, ਸਰਕਾਰ ਅੜੀ ਹੋਈ ਹੈ, ਸਰਕਾਰ ਸੁਣਦੀ ਨਹੀਂ।
ਬਾਈ ਮਾੜੀ ਜਿਹੀ ਅੱਖਾਂ ਦਿਖਾਇਓ, ਤੁਹਾਡੇ ਇਨਫੈਕਸ਼ਨ ਹੋਇਆ ਲੱਗਦਾ। ਅੱਗੇ ਹੀ ਸੀਗੇ ਤੁਸੀਂ? ਐਂ ਹੀ ਆ।
ਬਾਈ ਜੀ ਸੁੱਤੇ, ਇਹ 2-3 ਦਿਨ ਹੋ ਗਏ ਸੁੱਤੇ ਨਹੀਂ ਆਣੀ।
ਲਗਾਤਾਰ ਇੰਨੇ ਕਦੀ ਗੋਲੇ ਡਿਗੇ ਨਹੀਂ, ਕਿਉਂਕਿ ਤੁਸੀਂ ਦੇਖਿਆ ਹੋਣਾਗਾ।
ਅਸੀਂ ਕਦੇ ਕਦੇ ਨਹੀਂ ਦੇਖਿਆ ਇਹੋ ਜਿਹਾ ਚੀਜ਼। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਅਸੀਂ ਕਦੇ ਨਹੀਂ ਦੇਖਿਆ। ਪਾਪਾ ਕਹਿੰਦੇ ਅਸੀਂ ਆਪਣੀ ਜਵਾਨੀ 'ਚ ਨਹੀਂ ਦੇਖਿਆ, ਤੁਸੀਂ ਕਿੱਥੋਂ ਦੇਖ ਲੈਣਾ ਇੰਨਾ ਕੁਝ। ਅਸੀਂ ਪੜ੍ਹੇ ਲਿਖੇ ਹੋ ਕੇ ਇੱਥੇ ਅੱਜ ਬੈਠੇ ਆ, ਆਪਣੇ ਹੱਕਾਂ ਲਈ ਬੈਠੇ ਆ ਤੇ ਸਾਨੂੰ ਸਮਝ ਨਹੀਂ ਆਉਂਦਾ ਕਿ ਸਰਕਾਰ ਸਾਡੇ ਨਾਲ ਇਦਾਂ ਕਿਉਂ ਕਰ ਰਹੀ ਆ।
ਬਿਲਕੁਲ। ਸੋ ਸੁਖਵਿੰਦਰ ਵੀਰ ਨੇ ਸਾਡੇ ਨਾਲ ਅਨੰਦਪੁਰ ਤੋਂ ਪਹੁੰਚੇ। ਰਵੀ ਥੋੜਾ ਅਗਲੇ ਪਾਸੇ ਇੱਥੇ ਹੀ ਆ ਜਾਓ ਬਾਈ। ਸੁਖਵਿੰਦਰ ਬਾਈ, ਮੈਂ ਤੁਹਾਨੂੰ ਦੇਖ ਰਿਹਾ ਸੀਗਾ ਲਗਾਤਾਰ ਬੈਰੀਕੇਡ ਹਿਲਾਉਣ ਵੱਲ ਤੁਸੀਂ ਭੱਜ ਰਹੇ ਸੀਗੇ ਵੀ ਕਿਸੇ ਤਰੀਕੇ ਆਪਾਂ ਰਾਹ ਬਣਾ ਲਈਏ, ਪਰ ਜੋ ਟ੍ਰੀਟਮੈਂਟ ਮਿਲਿਆ ਮੋਹਰਿਓਂ ਦੀ।
ਦੇ ਤੁਸੀਂ ਦੇਖਿਆ ਹੀ ਹੈ ਕਿ ਇਸ ਦੇਸ਼ ਦੇ ਪੂਰੀ ਦੁਨੀਆ ਦੇ ਵਿੱਚ ਲੋਕਤੰਤਰ ਦਾ ਦੇਸ਼ ਕਹਾਉਣ ਵਾਲਾ ਭਾਰਤ ਦੇ ਵਿੱਚ ਕਿਸਾਨ ਪੀਸਫੁਲੀ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਸੀ। ਇਹ ਰਾਹ ਕਿਸਾਨਾਂ ਨੇ ਨਹੀਂ ਰੋਕਿਆ, ਇਹ ਸਰਕਾਰ ਨੇ ਰੋਕਿਆ ਹੈ। ਅੱਜ ਵੀ ਨੌਜਵਾਨ ਲਗਾਤਾਰ ਬੈਰੀਕੇਡਿੰਗ ਤੋੜਦੀ ਸ਼ਾਂਤਮਈ, ਇਹ ਸਬਰ ਤੇ ਜ਼ਬਰ ਦੀ ਇੱਕ ਲੜਾਈ ਹੈ। ਉਹਨਾਂ ਵੱਲੋਂ ਜ਼ਬਰ ਦਾ ਕਹਿਰ ਮਚਾਇਆ ਜਾ ਰਿਹਾ ਤੇ ਕਿਸਾਨ ਸਬਰ ਦੇ ਨਾਲ ਨਿਹੱਤੇ। ਤੁਸੀਂ ਦੇਖਿਆ ਹੋਊਗਾ ਕਿ ਉੱਥੇ ਪੱਖੇ ਲੱਗੇ ਹੋਏ ਨੇ ਟਰੈਕਟਰਾਂ ਦੇ ਪਿੱਛੇ, ਇੱਕ ਹਵਾ ਦੇ ਨਾਲ ਉਹਨਾਂ ਦੇ ਹਥਿਆਰਾਂ ਦਾ ਜਵਾਬ ਪਤੰਗਾਂ ਰਾਹੀਂ ਨੌਜਵਾਨਾਂ ਨੇ ਦਿੱਤਾ। ਬੈਰੀਕੇਡ ਤੋੜਨ ਦੀ ਇੱਕ ਜ਼ਬਰ ਨੂੰ ਸਬਰ ਦੇ ਰੂਪ ਦੇ ਵਿੱਚ ਕਿਸਾਨਾਂ ਨੇ ਹੰਢਾਇਆ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਸਾਰੇ ਦੇਸ਼ਾਂ ਵਿਦੇਸ਼ਾਂ 'ਚ, ਚਾਹੇ ਉਹ ਸਾਡੇ ਪੰਜਾਬ ਦੇ ਜਾਂ ਕਿਸਾਨ ਕਿਤੇ ਵੀ ਕਿਰਤੀ ਕਿਸਾਨ ਕਾਮੇ ਬੈਠੇ ਨੇ, ਇਹ ਇੱਕ ਅੱਜ ਵੱਡੀ ਲੜਾਈ ਹੈ ਐਮਐਸਪੀ ਦੀ, ਮਿਨੀਮਮ ਸਪੋਰਟਸ ਪ੍ਰਾਈਸ। ਇਹ ਇਕੱਲੀ ਕਿਸਾਨਾਂ ਦੀ ਨਹੀਂ, ਇੱਕ ਆਮ ਜਨਤਾ ਦੀ ਵੀ ਆ।
ਭੈਣ ਉਹਨਾਂ ਨਾਲ ਗੱਲ ਕਰ ਰਹੇ ਸੀ, ਕਹਿੰਦੇ ਉਹ ਸਾਡੇ ਤੇ ਗੋਲੇ ਸਿੱਟਦੇ ਨੇ, ਅਸੀਂ ਬਦਲ ਦੇ ਵਿੱਚ ਪੂਰੇ ਮੁਲਕ ਨੂੰ ਢਿੱਡ ਐਂ ਹੀ ਭਰਦੇ ਰਵਾਂਗੇ, ਲੰਗਰ ਵਰਤਾਉਂਦੇ ਹੋਏ ਗੱਲ ਕਹੀ।
ਇਹ ਅੱਜ ਇੱਥੇ ਦੀਆਂ ਜੋ ਬਾਰਡਰ ਦੀਆਂ ਤਸਵੀਰਾਂ ਨੇ, ਇਹ ਪੂਰੇ ਕੋਨੇ-ਕੋਨੇ ਤੱਕ ਦੇਸ਼ ਦੀਆਂ ਜਾ ਰਹੀਆਂ ਨੇ। ਸਰਕਾਰ ਵੱਲੋਂ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਕਿਸਾਨਾਂ ਵੱਲੋਂ ਉਹਨਾਂ ਦੇ ਢਿੱਡ ਭਰਨ ਲਈ ਅੰਨ ਇੱਥੇ ਅੱਜ ਲੈ ਕੇ ਆਏ ਨੇ। ਇਹ ਤਸਵੀਰਾਂ ਭਾਵੁਕ ਕਰਨ ਵਾਲੀਆਂ ਨੇ ਕਿ ਦੇਸ਼ ਦੇ ਵਿੱਚ ਇੱਕ ਲੋਕਤੰਤਰ ਦਾ ਵੱਡਾ ਥੰਮ੍ਹ ਕਹਾਉਣ ਵਾਲਾ ਦੇਸ਼ ਦੇ ਵਿੱਚ ਲੋਕਾਂ ਨੂੰ ਪ੍ਰੋਟੈਸਟ ਕਰਨ ਦਾ ਅੱਜ ਹੱਕ ਨਹੀਂ ਇੱਥੇ ਮਿਲ ਰਿਹਾ।
ਬਿਲਕੁਲ। ਸੁਖਵਿੰਦਰ ਬਾਈ, ਪਿਛਲੇ ਕਿਸਾਨ ਅੰਦੋਲਨ 'ਚ ਵੀ ਇਹਨਾਂ ਨੇ ਬਹੁਤ ਵੱਡੀ ਆਪਣੀ ਸੇਵਾ ਨਿਭਾਈ ਸੀਗੀ। ਅੱਜ ਵੀ ਬੈਰੀਕੇਡ ਹਿਲਾਉਣ ਦੇ ਵਿੱਚ ਸਭ ਤੋਂ ਮੋਹਰਲੀ ਕਤਾਰ 'ਚ ਨਜ਼ਰ ਵੀ ਆਏ। ਤਾਂ ਕਹਿ ਰਹੇ ਕਿ ਦੇਸ਼ ਲੋਕਤੰਤਰ ਦੇਸ਼ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਦਿਲ ਦਿਖਾਉਂਦੀਆਂ ਨੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।